ਅੱਜ ਦੀ ਵੀਡੀਓ ਬਹੁਤ ਸ਼ਾਨਦਾਰ ਵੀਡੀਓ, ਕਿਉਂਕਿ ਤੁਹਾਡੇ ਵਾਸਤੇ ਉਹ ਚੀਜ਼ ਲੈ ਕੇ ਆਏ ਆ ਜਿਹਦੇ ਨਾਲ ਤੁਸੀਂ ਬਹੁਤ ਵੱਡਾ ਪ੍ਰੋਫਿਟ ਲੈ ਸਕਦੇ ਜੋ, ਬਹੁਤ ਵੱਡਾ ਪ੍ਰੋਫਿਟ ਲੈ ਸਕਦੇ ਜੋ, ਤੇ ਉਹ ਵੀ ਸੇਫ ਤਰੀਕੇ ਦੇ ਨਾਲ। ਹੁਣ ਦੇਖੋ, ਜਦੋਂ ਮੈਂ ਗੱਲ ਕਰਦਾ ਹਾਂ ਵੱਡੇ ਪ੍ਰੋਫਿਟ ਦੀ ਜਾਂ ਫਿਰ ਕੋਈ ਵੀ ਗੱਲ ਕਰਦਾ ਵੱਡੇ ਪ੍ਰੋਫਿਟ ਦੀ, ਸੋ ਵੱਡਾ ਪ੍ਰੋਫਿਟ ਸੁਣ ਤੇ ਆਪਾਂ ਨੂੰ ਲੱਗਦਾ ਕਿ ਵੱਡਾ ਪ੍ਰੋਫਿਟ ਲੈਣਾ ਕੀ ਆ, ਰਿਸਕੀ ਆ, ਕਿਉਂਕਿ ਵੱਡਾ ਪ੍ਰੋਫਿਟ ਲੈਂਦੇ ਲੈਂਦੇ ਆਪਣਾ ਲਾਸ ਵੀ ਹੋ ਸਕਦਾ। ਪਰ ਮੈਂ ਕੀ ਕਹਿਣ ਡਿਆ ਕਿ ਸੇਫ ਤਰੀਕੇ ਦੇ ਨਾਲ ਵੱਡਾ ਪ੍ਰੋਫਿਟ ਲੈ ਸਕਦੇ ਹੋ। ਮਤਲਬ ਜਾਂ ਤਾਂ ਦੇਖੋ ਤੁਹਾਡਾ ਪ੍ਰੋਫਿਟ ਹੋਊਗਾ ਤੇ ਜਾਂ ਤੁਹਾਡਾ ਬਹੁਤ ਵੱਡਾ ਪ੍ਰੋਫਿਟ ਹੋਊਗਾ। ਕੀ ਕਹਿਤਾ ਮੈਂ ਕਿ ਜਾਂ ਤੁਹਾਡਾ ਦੇਖੋ ਪ੍ਰੋਫਿਟ ਹੋਊਗਾ ਤੇ ਜਾਂ ਤੁਹਾਡਾ ਬਹੁਤ ਵੱਡਾ ਪ੍ਰੋਫਿਟ ਹੋਊਗਾ, ਲਾਸ ਦੀ ਗੱਲ ਨਹੀਂ ਕੀਤੀ। ਮਤਲਬ ਕਿ ਦੋਵਾਂ ਹਾਲਾਤਾਂ ਦੇ ਵਿੱਚ, ਦੋਵਾਂ ਸਿਚੁਏਸ਼ਨਾਂ ਦੇ ਵਿੱਚ ਪ੍ਰੋਫਿਟ ਤਾਂ ਹੋਣਾ ਹੀ ਆ, ਜਾਂ ਛੋਟਾ ਪ੍ਰੋਫਿਟ ਹੋ ਜੂ ਜਾਂ ਵੱਡਾ ਪ੍ਰੋਫਿਟ ਹੋ ਜੂਗਾ। ਸੋ ਇਹ ਕਿਹੜਾ ਤਰੀਕਾ ਹੈ ਜਿਹਦੇ ਨਾਲ ਸਿਰਫ ਪ੍ਰੋਫਿਟ ਹੀ ਹੋਊਗਾ, ਲਾਸ ਨਹੀਂ ਹੋਊਗਾ? ਸਮਝਦੇ ਹਾਂ ਆਪਾਂ ਇਸ ਚੀਜ਼ ਨੂੰ। ਸੋ ਇਹ ਜਿਹੜੀ ਚੀਜ਼ ਹੈ ਨਾ, ਇਹਨੂੰ ਕਹਿੰਦੇ ਆ Stop Loss Trailing. ਬਹੁਤ ਤਗੜੀ ਕਲਾ ਹੈ ਤੇ ਆਪਸ਼ਨ ਬਾਇਰ ਨੂੰ, ਹਰ ਆਪਸ਼ਨ ਬਾਇਰ ਨੂੰ ਇਹ ਚੀਜ਼ ਆਉਣੀ ਚਾਹੀਦੀ ਹੈ। ਸੋ ਦੇਖੋ, Stop Loss Trailing ਦਾ ਮਤਲਬ ਹੁੰਦਾ ਕਿ ਸਟਾਪ ਲਾਸ ਨੂੰ ਅੱਗੇ ਕਰਦੇ ਜਾਣਾ, ਸਟਾਪ ਲਾਸ ਨੂੰ ਅੱਗੇ ਅੱਗੇ ਕਰਦੇ ਜਾਣਾ। ਕਿਵੇਂ ਕਰਨਾ ਸਮਝਦੇ ਹਾਂ, ਐਗਜ਼ਾਮਪਲ ਲੈਂਦੇ ਆਪਾਂ। ਮੰਨ ਲਓ, ਇੱਕ ਮਿੰਟ ਆ ਥੋੜ੍ਹਾ ਜਿਹਾ ਆਪਾਂ ਰਿਮੂਵ ਕਰ ਦਈਏ। ਮੰਨ ਲਓ ਡਬਲਿਊ ਪੈਟਰਨ ਬਣਿਆ, ਡਬਲਿਊ ਪੈਟਰਨ ਬਣਿਆ ਤੇ ਇੱਕ ਮਿੰਟ, ਇਹ ਜ਼ਿਆਦਾ ਵੱਡਾ ਹੋ ਗਿਆ। ਡਬਲਿਊ ਪੈਟਰਨ ਬਣਿਆ, ਇੱਥੇ ਤੁਸੀਂ ਲਾਇਆ ਸਟਾਪ ਲਾਸ ਤੇ ਇੱਥੇ ਤੁਹਾਡੀ ਹੋ ਗਈ ਐਂਟਰੀ, ਠੀਕ ਹੈ, ਐਂਟਰੀ ਹੋ ਗਈ। ਹੁਣ ਦੇਖੋ ਮਾਰਕੀਟ ਕਿਵੇਂ ਉੱਤੇ ਜਾਂਦੀ, ਐਦਾਂ ਉੱਤੇ ਜਾਂਦੀ ਹੈ? ਬਿਲਕੁਲ ਨਹੀਂ, ਮਾਰਕੀਟ ਐਦਾਂ ਉੱਤੇ ਜਾਂਦੀ ਹੈ, ਐਦਾਂ ਮਾਰਕੀਟ ਉੱਤੇ ਜਾਂਦੀ ਹੈ। ਸੋ ਇੱਦਾਂ ਮਾਰਕੀਟ ਉੱਤੇ ਜਾਂਦੀ ਹੈ ਤੇ ਇੱਥੋਂ ਤੱਕ ਤੁਸੀਂ ਰੁਕ ਨਹੀਂ ਪਾਉਂਦੇ। ਕਿਉਂ ਨਹੀਂ ਰੁਕ ਪਾਉਂਦੇ? ਕਿਉਂਕਿ ਤੁਹਾਡੀ ਜਿਹੜੀ ਸਾਈਕੋਲੋਜੀ ਆ ਉਹ ਵੀਕ ਆ, ਤੁਸੀਂ ਮਾਰਕੀਟ ਨੂੰ ਸਮਝਿਆ ਨਹੀਂ ਕਿ ਮਾਰਕੀਟ ਇੱਦਾਂ ਉੱਤੇ ਜਾਂਦੀ ਆ, ਇਹ ਨੇਚਰ ਹੈ ਮਾਰਕੀਟ ਦਾ। ਹੁਣ ਦੇਖੋ, ਤੁਸੀਂ ਇੱਥੇ ਐਂਟਰੀ ਕੀਤੀ ਆ, ਮਾਰਕੀਟ ਉੱਤੇ ਗਈ, ਪ੍ਰੋਫਿਟ ਨਜ਼ਰ ਆਉਣ ਡਿਆ ਤੁਹਾਨੂੰ, ਮਜ਼ਾ ਆਉਣ ਡਿਆ। ਮਾਰਕੀਟ ਥੋੜ੍ਹਾ ਜਿਹਾ ਥੱਲੇ ਆਈ, ਲਾਸ ਨਜ਼ਰ ਆਉਣ ਡਿਆ ਜਾਂ ਫਿਰ ਪ੍ਰੋਫਿਟ ਘਟ ਗਿਆ, ਦੁੱਖ ਹੋਣ ਡਿਆ, ਡਰ ਲੱਗਣ ਡਿਆ ਕਿਤੇ ਮੇਰਾ ਲਾਸ ਨਾ ਹੋ ਜੇ ਇਸ ਇਸ ਟ੍ਰੇਡ ਦੇ ਵਿੱਚ। ਹੁਣ ਫੇਰ ਉੱਤੇ ਗਈ, ਫੇਰ ਬਹੁਤ ਜ਼ਿਆਦਾ ਮਜ਼ਾ ਆਇਆ ਯਾਰ, ਪ੍ਰੋਫਿਟ ਆਉਣ ਡਿਆ। ਤੇ ਫਿਰ ਉਸ ਤੋਂ ਬਾਅਦ ਥੋੜ੍ਹਾ ਥੱਲੇ ਆਈ, ਯਾਰ ਫੇਰ ਪ੍ਰੋਫਿਟ ਘਟ ਗਿਆ। ਹੁਣ ਇਹ ਜਿਹੜੀ ਚੀਜ਼ ਤੁਹਾਨੂੰ ਰੁਕਣ ਨਹੀਂ ਦਿੰਦੀ। ਜਦੋਂ ਤੁਹਾਡਾ ਪ੍ਰੋਫਿਟ ਘਟਦਾ ਉਦੋਂ ਤੁਹਾਨੂੰ ਲੱਗਦਾ ਕਿ ਯਾਰ ਪ੍ਰੋਫਿਟ ਨਹੀਂ ਘਟਣਾ ਚਾਹੀਦਾ ਮੇਰਾ। ਜਿੱਥੇ ਤੁਹਾਨੂੰ ਜ਼ਿਆਦਾ ਪ੍ਰੋਫਿਟ ਮਿਲਦਾ ਨਾ, ਉੱਥੇ ਤੁਸੀਂ ਨਿਕਲ ਜਾਂਦੇ ਜੋ, ਪੂਰਾ ਨਹੀਂ ਲੈਂਦੇ ਪ੍ਰੋਫਿਟ। ਤੇ ਜਦੋਂ ਦੇਖੋ ਸਟਾਪ ਲਾਸ ਲੈਣਾ ਉਦੋਂ ਤਾਂ ਪੂਰਾ ਲੈਣਾ ਹੀ ਆ, ਤੇ ਫਿਰ ਪ੍ਰੋਫਿਟ ਕਿਉਂ ਨਹੀਂ ਪੂਰਾ ਲੈਣਾ? ਇਸੇ ਵਜ੍ਹਾ ਕਰਕੇ ਤੁਸੀਂ ਪ੍ਰੋਫਿਟੇਬਲ ਨਹੀਂ ਬਣ ਪਾਉਂਦੇ ਜੋ। ਸੋ ਇਹ ਜਿਹੜਾ ਡਰ ਹੈ ਨਾ, ਇਹਨੂੰ ਕੱਢਣ ਦਾ ਸੇਫ ਤਰੀਕਾ ਹੈ, ਸੌਖਾ ਤਰੀਕਾ ਹੈ Stop Loss Trail ਕਰਨਾ। ਕਿੱਦਾਂ ਕਰਨਾ ਦੇਖੋ, ਇੱਥੇ ਐਂਟਰੀ ਕੀਤੀ ਆਪਾਂ, ਮਾਰਕੀਟ ਉੱਤੇ ਗਈ, ਠੀਕ ਹੈ, ਥੋੜ੍ਹਾ ਜਿਹਾ ਫਿਰ ਥੱਲੇ ਆ ਗਈ, ਆ ਜਿਹੜਾ ਆਪਣਾ ਹਾਈ ਬਣ ਗਿਆ, ਇਹ ਹਾਈ ਜਦੋਂ ਦੇਖੋ ਬ੍ਰੇਕ ਹੁੰਦਾ ਤੇ ਪੰਜ ਮਿੰਟ ਦੇ ਟਾਈਮ ਫਰੇਮ ਤੇ ਕੋਈ ਹਰਾ ਕੈਂਡਲ ਉੱਤੇ ਕਲੋਜ਼ ਕਰਦਾ ਹੈ ਇੱਥੇ ਪਿਛਲੇ ਹਾਈ ਤੋਂ ਉੱਤੇ, ਫਿਰ ਆਪਾਂ ਸਟਾਪ ਲਾਸ ਨੂੰ ਇੱਥੋਂ ਚੁੱਕ ਕੇ ਇੱਥੇ ਕਰ ਦੇਣਾ। ਹੁਣ ਆਪਣਾ ਬਣ ਗਿਆ ਨਵਾਂ ਹਾਈ ਆ। ਹੁਣ ਦੇਖੋ ਜਦੋਂ ਇਹ ਹਾਈ ਬ੍ਰੇਕ ਹੋਊਗਾ ਤੇ ਪੰਜ ਮਿੰਟ ਦਾ ਕੈਂਡਲ ਇਸ ਹਾਈ ਤੋਂ ਉੱਤੇ ਕਲੋਜ਼ ਕਰੂਗਾ, ਫਿਰ ਆਪਾਂ ਸਟਾਪ ਲਾਸ ਨੂੰ ਇੱਥੋਂ ਚੁੱਕ ਕੇ ਇੱਥੇ ਕਰ ਦੇਣਾ। ਉਸ ਤੋਂ ਬਾਅਦ ਦੇਖੋ ਫਿਰ ਥੋੜ੍ਹਾ ਜਿਹਾ ਥੱਲੇ ਆਈ ਤੇ ਫਿਰ ਉਸ ਤੋਂ ਬਾਅਦ ਇਸ ਹਾਈ ਨੂੰ ਬ੍ਰੇਕ ਕੀਤਾ। ਇਸ ਹਾਈ ਨੂੰ ਬ੍ਰੇਕ ਕਰਕੇ ਜਦੋਂ ਪੰਜ ਮਿੰਟ ਦਾ ਕੈਂਡਲ ਇਸ ਹਾਈ ਤੋਂ ਉੱਤੇ ਕਲੋਜ਼ ਕਰੂਗਾ, ਫਿਰ ਆਪਾਂ ਸਟਾਪ ਲਾਸ ਨੂੰ ਚੁੱਕ ਕੇ ਇੱਥੇ ਕਰ ਦੇਣਾ। ਇੱਥੇ ਚੱਲ ਗਿਆ ਆਪਣਾ ਸਟਾਪ ਲਾਸ। ਹੁਣ ਦੇਖੋ ਜੇ ਐਵੇਂ ਸਿਲਸਿਲਾ ਚੱਲੀ ਜਾਊਗਾ ਤੇ ਫਿਰ ਦੇਖੋ ਆਪਾਂ ਹੋਰ ਵੱਡੇ ਤੋਂ ਵੱਡਾ ਪ੍ਰੋਫਿਟ ਇਹਦੇ ਵਿੱਚ ਲੈ ਲਾਂਗੇ। ਪਰ ਜੇ ਦੇਖੋ ਇੱਥੋਂ ਮਾਰਕੀਟ ਰਿਵਰਸ ਹੋ ਕੇ ਥੱਲੇ ਆ ਜਾਂਦੀ ਹੈ, ਇੱਥੇ ਆਪਣਾ ਸਟਾਪ ਲਾਸ ਸੀ, ਹਿੱਟ ਹੋ ਗਿਆ stop loss, stop loss hit ਹੋ ਗਿਆ, ਪਰ ਕੀ ਹੋਇਆ? ਤੁਹਾਡਾ ਨੁਕਸਾਨ ਨਹੀਂ ਹੋਇਆ, ਤੁਹਾਡਾ ਹੋਇਆ ਪ੍ਰੋਫਿਟ। ਕਿਵੇਂ? ਤੁਸੀਂ ਸਟਾਪ ਲਾਸ ਇੱਥੇ ਕਰ ਲਿਆ ਸੀ, ਇੱਥੋਂ ਤੱਕ ਜਿੰਨਾ ਪ੍ਰੋਫਿਟ ਤੁਹਾਡਾ ਬਣਦਾ ਹੈ ਉਹ ਤੁਹਾਡਾ ਬੁੱਕ ਹੋ ਚੁੱਕਾ ਹੈ। ਇੱਥੋਂ ਤੱਕ ਜਿੰਨਾ ਤੁਹਾਡਾ ਪ੍ਰੋਫਿਟ ਬਣਦਾ ਬੁੱਕ ਹੋ ਚੁੱਕਾ, ਤੁਹਾਡਾ ਲਾਸ ਨਹੀਂ ਹੋਊਗਾ। ਜੇ ਇਸੇ ਤਰੀਕੇ ਨਾਲ ਮਾਰਕੀਟ ਉੱਤੇ ਚੱਲਦੀ ਰਹੂਗੀ, ਇਹੋ ਚੀਜ਼ ਕਰਦੇ ਰਹੋਗੇ, ਪ੍ਰੋਫਿਟ ਹੋਰ ਵੱਡਾ ਹੁੰਦਾ ਜਾਊਗਾ। ਤੇ ਜੇ ਮਾਰਕੀਟ ਥੱਲੇ ਆ ਕੇ ਤੁਹਾਡਾ ਸਟਾਪ ਲਾਸ ਹਿੱਟ ਕਰੂਗੀ, ਫਿਰ ਵੀ ਤੁਸੀਂ ਪ੍ਰੋਫਿਟ ਦੇ ਵਿੱਚ ਹੀ ਤੁਹਾਡਾ ਕੱਟਿਆ ਜਾਊਗਾ। ਸੋ ਇਹ ਆ ਜਾਦੂ ਸਟਾਪ ਲਾਸ ਟ੍ਰੇਲਿੰਗ ਦਾ, ਬਹੁਤ ਵੱਡੀ ਕਲਾ ਹੈ। ਸੋ ਇਹਨੂੰ ਆਪਾਂ ਦੇਖੋ ਹੁਣ ਚਾਰਟ ਤੇ ਸਮਝਦੇ ਹਾਂ, ਚਾਰਟ ਤੇ ਸਮਝਦੇ ਹਾਂ। ਸੋ ਦੇਖੋ ਆਪਾਂ ਖੋਲ੍ਹਿਆ ਇੱਥੇ nifty ਦਾ ਚਾਰਟ, ਤੇ nifty ਦੇ ਵਿੱਚ ਦੇਖੋ ਆਪਣਾ ਬਣਿਆ ਸੀ ਡਬਲਿਊ ਪੈਟਰਨ ਦਿਨ ਸ਼ੁੱਕਰਵਾਰ। ਸੋ ਇਹਦੇ ਵਿੱਚ ਦੇਖੋ ਆਪਣੀ ਐਂਟਰੀ ਇੱਥੇ ਬਣਦੀ ਆ ਤੇ ਇੱਥੇ ਆਪਣਾ ਦੇਖੋ ਸਟਾਪ ਲਾਸ ਬਣਦਾ ਹੈ, ਠੀਕ ਹੈ। ਇੱਥੇ ਆਪਣੀ ਸਟਾਪ ਲਾਸ, ਇੱਥੇ ਆਪਣੀ ਐਂਟਰੀ ਹੈ। ਹੁਣ ਇਹ ਦੇਖੋ ਆਪਣਾ ਬਣਦਾ, ਇਹਦੇ ਵਿੱਚ ਆਪਾਂ at the money strike price ਲੈਣ ਡਏ ਹਾਂ। So at the money strike price ਇਹਦੇ ਵਿੱਚ ਆਪਣਾ ਬਣਦਾ ਆ ਪੰਜੀ ਜ਼ੀਰੋ ਪੰਜਾਹ। ਸੋ ਪੰਜੀ ਜ਼ੀਰੋ ਪੰਜਾਹ ਦਾ ਜਿਹੜਾ ਆਪਣਾ ਕਾਲ ਆ ਉਹਦਾ ਚਾਰਟ ਵੀ ਆਪਾਂ ਇੱਕ ਸਾਈਡ ਤੇ ਲਾ ਲੈਣਾ ਹੈ। ਸੋ ਪੰਜੀ ਜ਼ੀਰੋ ਪੰਜਾਹ ਵਾਲਾ ਜਿਹੜਾ ਕਾਲ ਆ ਉਹਦਾ ਚਾਰਟ ਆਪਾਂ ਇੱਕ ਸਾਈਡ ਤੇ ਲਾਵਾਂਗੇ। ਇਹਨੂੰ ਮੇਰੇ ਖਿਆਲ ਨਾਲ ਥੋੜ੍ਹਾ ਜਿਹਾ ਰੀਫਰੈਸ਼ ਕਰਨਾ ਪੈਣਾ। ਹੋ ਗਿਆ, ਸੋ ਰੀਫਰੈਸ਼ ਹੋ ਗਿਆ। ਸੋ ਆਹ ਦੇਖੋ ਜਿਹੜੇ ਟਾਈਮ ਤੇ nifty ਦੇ ਵਿੱਚ ਡਬਲਿਊ ਪੈਟਰਨ ਬਣਿਆ, ਸੇਮ ਉਸੇ ਟਾਈਮ ਤੇ ਇਹਦੇ ਵਿੱਚ ਵੀ ਡਬਲਿਊ ਪੈਟਰਨ ਬਣਿਆ। ਹੁਣ ਦੇਖੋ ਤੁਹਾਨੂੰ ਦੋਨੋਂ ਚੀਜ਼ਾਂ ਬਾਰੇ ਦੱਸਾਂਗੇ ਕਿ ਕਾਲ ਸਾਈਡ ਦੇ ਵਿੱਚ ਆਪਾਂ ਕਿਵੇਂ ਟ੍ਰੇਲ ਕਰਨਾ ਹੈ ਤੇ ਪੁੱਟ ਸਾਈਡ ਦੇ ਵਿੱਚ ਟ੍ਰੇਲ ਕਿਵੇਂ ਕਰਨਾ। ਦੋਨਾਂ ਦਾ ਤਰੀਕਾ ਸੇਮ ਸੇਮ ਕਿਵੇਂ, ਮੈਂ ਤੁਹਾਨੂੰ ਦੱਸਦਾ। ਦੇਖੋ ਜਦੋਂ ਤਾਂ ਦੇਖੋ nifty ਦੇ ਚਾਰਟ ਦੇ ਵਿੱਚ ਬਣੂਗਾ ਆਪਣਾ ਡਬਲਿਊ ਪੈਟਰਨ, ਉਦੋਂ nifty ਜਾਊਗੀ ਉੱਤੇ, ਠੀਕ ਹੈ। ਜਦੋਂ nifty ਦੇ ਚਾਰਟ ਦੇ ਵਿੱਚ ਬਣੂਗਾ ਐਮ ਪੈਟਰਨ, ਉਦੋਂ ਥੱਲੇ ਜਾਊਗੀ। ਪਰ ਜਿਹੜਾ ਦੇਖੋ ਤੁਹਾਡਾ ਪ੍ਰੀਮੀਅਮ ਦਾ ਚਾਰਟ ਆ, ਇਹਦੇ ਵਿੱਚ ਹਮੇਸ਼ਾ ਸੇਮ ਟਾਈਮ ਤੇ ਜਦੋਂ ਤੁਹਾਡੇ ਡਬਲਿਊ ਪੈਟਰਨ ਬਣਿਆ nifty 'ਚ, ਸੇਮ ਟਾਈਮ ਤੇ ਇਹਦੇ ਵਿੱਚ ਕੀ ਬਣੂਗਾ? ਡਬਲਿਊ ਪੈਟਰਨ ਬਣੂਗਾ। ਜਦੋਂ ਤੁਹਾਡਾ ਐਮ ਪੈਟਰਨ ਬਣਿਆ nifty ਦੇ ਵਿੱਚ, ਸੇਮ ਟਾਈਮ ਤੇ ਇਹਦੇ ਵਿੱਚ ਕੀ ਬਣੂਗਾ? ਤੁਹਾਡਾ ਡਬਲਿਊ ਪੈਟਰਨ ਬਣੂਗਾ। ਇਹਦੇ ਵਿੱਚ ਹਮੇਸ਼ਾ ਡਬਲਿਊ ਪੈਟਰਨ ਬਣੂਗਾ। ਕਿਉਂ? ਕਿਉਂਕਿ ਦੇਖੋ ਪ੍ਰੀਮੀਅਮ ਤੁਹਾਡਾ ਵਧੂਗਾ ਤੇ ਫਿਰ ਹੀ ਪ੍ਰੋਫਿਟ ਹੋਊਗਾ, ਇਹਨੇ ਉੱਤੇ ਹੀ ਜਾਣਾ ਹੈ, ਕਿਉਂਕਿ ਤੁਸੀਂ ਕੀ ਜੋ ਆਪਸ਼ਨ ਬਾਇਰ, ਪ੍ਰੀਮੀਅਮ ਤੁਹਾਡਾ ਵਧੂਗਾ ਫਿਰ ਹੀ ਪ੍ਰੋਫਿਟ ਹੋਣਾ। ਸੋ ਇਹਦੇ ਵਿੱਚ ਹਮੇਸ਼ਾ ਡਬਲਿਊ ਪੈਟਰਨ ਬਣੂਗਾ। ਸੋ ਜਿਹੜਾ ਮੈਂ ਤਰੀਕਾ ਤੁਹਾਨੂੰ ਦੱਸਣ ਵਾਲਾ ਨਾ ਹੁਣ Stop Loss Trail ਕਰਨ ਦਾ, ਇਹ ਤੁਹਾਡਾ ਕਾਲ ਵਾਸਤੇ ਤੇ ਪੁੱਟ ਵਾਸਤੇ ਦੋਨਾਂ ਵਾਸਤੇ ਸੇਮ ਹੀ ਆ, ਸੇਮ ਹੀ ਆ। ਤੁਸੀਂ ਦੇਖੋ nifty ਦਾ ਚਾਰਟ ਇੱਧਰ ਤੁਹਾਡਾ ਤੇ ਇੱਧਰ ਤੁਹਾਡਾ ਹੋ ਗਿਆ ਪ੍ਰੀਮੀਅਮ ਦਾ ਚਾਰਟ। ਇਹਦੇ ਵਿੱਚ ਸਾਰਾ ਗੇਮ ਆ, ਇਹਦੇ ਵਿੱਚ ਤੁਸੀਂ Stop Loss Trail ਕਰਨਾ। ਹੁਣ ਦੇਖੋ ਸਮਝੋ ਕਿਵੇਂ ਕਰਨਾ ਆਪਾਂ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਦੇਖੋ ਇੱਥੋਂ nifty ਜਾਣ ਡਈ ਉੱਤੇ, ਐਂ ਐਂ ਕਰਕੇ ਜਾਣ ਡਈ ਉੱਤੇ ਹੈ ਨਾ, ਇਦਾਂ ਕਰਕੇ ਉੱਤੇ ਜਾਣ ਡਈ ਆ। ਸੋ ਪਹਿਲਾਂ Stop Loss ਆਪਣਾ ਇੱਥੇ ਸੀ, ਜਿਵੇਂ ਆ ਹਾਈ ਬ੍ਰੇਕ ਹੋ ਜਾਂਦਾ, ਪੰਜ ਮਿੰਟ ਦਾ ਕੈਂਡਲ ਉੱਤੇ ਕਲੋਜ਼ ਕਰਦਾ, ਫਿਰ ਆਪਾਂ Stop Loss ਨੂੰ ਚੁੱਕ ਕੇ ਇੱਥੇ ਕਰ ਦਿੰਦੇ ਹਾਂ। ਜਦੋਂ ਦੇਖੋ ਫੇਰ ਥੱਲੇ ਆਉਂਦੀ ਆ ਤੇ ਫਿਰ ਉਸ ਤੋਂ ਬਾਅਦ ਨਵਾਂ ਹਾਈ ਬਣਾਉਂਦੀ ਆ, ਪਿਛਲੇ ਹਾਈ ਨੂੰ ਬ੍ਰੇਕ ਕਰ ਦਿੰਦੀ ਆ ਤੇ ਪੰਜ ਮਿੰਟ ਦਾ ਹਰਾ ਕੈਂਡਲ ਉੱਤੇ ਕਲੋਜ਼ ਕਰ ਦਿੰਦਾ, ਫਿਰ ਆਪਾਂ Stop Loss ਨੂੰ ਚੁੱਕ ਕੇ ਇੱਥੇ ਕਰ ਦਿੰਦੇ ਹਾਂ। ਸੋ ਇਸ ਤਰੀਕੇ ਦੇ ਨਾਲ ਆਪਾਂ Stop Loss ਨੂੰ ਅੱਗੇ ਕਰਦੇ ਹਾਂ। ਹੁਣ ਇਹਦੇ ਵਿੱਚ ਸਮਝੋ ਤੁਸੀਂ, ਇਹਦੇ ਵਿੱਚ ਦੇਖੋ ਜੇ ਕੈਂਡਲ ਸਟਿਕ ਦੇ ਵਿੱਚ ਨਾ ਸਮਝ ਆਏ ਨਾ, ਲਾਈਨ ਵਾਲਾ ਚਾਰਟ ਕਰਕੇ ਵੀ ਸਮਝ ਸਕਦੇ ਜੋ, ਪਰ ਕੈਂਡਲ ਦੇ ਵਿੱਚ ਵੀ ਮੈਂ ਤੁਹਾਨੂੰ ਨਾ ਈਜ਼ੀਲੀ ਤਰੀਕੇ ਨਾਲ ਸਮਝਾ ਦੇਣਾ। ਦੇਖੋ ਸਭ ਤੋਂ ਪਹਿਲਾਂ ਆਪਾਂ Stop Loss ਇੱਥੇ ਲਾਇਆ ਤੇ ਇਹਦਾ ਹਾਈ ਬ੍ਰੇਕ ਹੋਇਆ ਤੇ ਆਪਣੀ ਐਂਟਰੀ ਹੋਈ, ਠੀਕ ਹੈ, ਐਂਟਰੀ ਹੋ ਗਈ। ਹੁਣ ਆਪਣਾ ਜਿਹੜਾ ਹਾਈ ਬਣਿਆ, ਪਹਿਲਾ ਹਾਈ ਬਣਿਆ ਆ ਬਣਿਆ ਜਿਹੜਾ ਹਰੇ ਕੈਂਡਲ ਨੇ ਬਣਾਇਆ। ਉਸ ਤੋਂ ਬਾਅਦ ਇੱਕ ਲਾਲ ਕੈਂਡਲ ਬਣਿਆ, ਲਾਲ ਕੈਂਡਲ ਬਣਿਆ ਤੇ ਹੁਣ ਆਪਾਂ ਵੇਟ ਕਰਨਾ ਕਿ ਜਿਹੜਾ ਪਿਛਲਾ ਹਾਈ ਬਣਿਆ ਇਹ ਬ੍ਰੇਕ ਹੋਏ। ਹੁਣ ਉਸ ਤੋਂ ਬਾਅਦ ਅਗਲਾ ਹਰਾ ਕੈਂਡਲ ਬਣਿਆ, ਹਰੇ ਕੈਂਡਲ ਨੇ ਹਾਈ ਬ੍ਰੇਕ ਕੀਤਾ ਹੈ ਤੇ ਹਰੇ ਕੈਂਡਲ ਦੀ ਆਪਾਂ ਬਾਡੀ ਵੇਖਣੀ ਆ ਕਿ ਇਹਦੀ ਬਾਡੀ ਪਿਛਲੇ ਦੋਨਾਂ ਕੈਂਡਲਾਂ ਤੋਂ ਉੱਤੇ ਹੋਣੀ ਚਾਹੀਦੀ ਆ, ਪਿਛਲੇ ਹਰੇ ਕੈਂਡਲ ਤੋਂ ਤੇ ਲਾਲ ਕੈਂਡਲ ਤੋਂ ਇਹਦੀ ਬਾਡੀ ਉੱਤੇ ਆ, ਠੀਕ ਹੈ, ਓਕੇ। ਹੁਣ ਆਪਾਂ Stop Loss ਨੂੰ ਇੱਥੋਂ ਚੁੱਕਾਂਗੇ, ਇਹਦੇ ਥੱਲੇ ਕਰ ਦਾਂਗੇ। ਉਸ ਤੋਂ ਬਾਅਦ ਆ ਫੇਰ ਲਾਲ ਕੈਂਡਲ ਬਣਿਆ, ਲਾਲ ਕੈਂਡਲ ਬਣਿਆ ਮਤਲਬ ਕਿ ਥੋੜ੍ਹਾ ਜਿਹਾ ਥੱਲੇ ਆਈ। ਜਦੋਂ ਹਰਾ ਕੈਂਡਲ ਬਣਦਾ ਥੋੜ੍ਹਾ ਜਿਹਾ ਉੱਤੇ ਜਾਂਦੀ, ਹਰੇ ਕੈਂਡਲ ਨਾਲ ਉੱਤੇ ਜਾਂਦੀ, ਲਾਲ ਕੈਂਡਲ ਨਾਲ ਥੱਲੇ ਆਉਂਦੀ। ਇਹ ਕਲੀਅਰ ਹੋ ਗਿਆ। ਸੋ ਲਾਲ ਕੈਂਡਲ ਬਣਿਆ, ਫਿਰ ਉਸ ਤੋਂ ਬਾਅਦ ਦੋ ਹਰੇ ਕੈਂਡਲ ਬਣੇ, ਪਰ ਇਹ ਛੋਟੇ ਛੋਟੇ ਹਰੇ ਕੈਂਡਲ ਬਣੇ ਤੇ ਇਹਨਾਂ ਦੀ ਦੇਖੋ ਬਾਡੀ ਜਿਹੜੀ ਆ ਉਹ ਤਾਂ ਚਲੋ ਮਤਲਬ ਕਿ ਥੋੜ੍ਹੀ ਜਿਹੀ ਉੱਤੇ ਚੱਲ ਗਈ ਆ, ਪਰ ਇਹਨਾਂ ਨੇ ਜਿਹੜਾ ਪਿਛਲਾ ਹਾਈ ਆ, ਆਹ ਜਿਹੜਾ ਹਾਈ ਆ, ਇੱਕ ਵਾਰ ਕਲੀਅਰ ਕਰ ਲਈਏ, ਆਹ ਜਿਹੜਾ ਹਾਈ ਆ ਇਹਨੂੰ ਬ੍ਰੇਕ ਨਹੀਂ ਕੀਤਾ। ਹੁਣ ਇਹਨੂੰ ਬ੍ਰੇਕ ਕੀਤਾ ਐਸ ਕੈਂਡਲ ਨੇ, ਐਸ ਕੈਂਡਲ ਨੇ ਇਹਨੂੰ ਬ੍ਰੇਕ ਕੀਤਾ ਤੇ ਹਰਾ ਕੈਂਡਲ ਬਣ ਕੇ ਉੱਤੇ ਕਲੋਜ਼ ਹੋ ਗਿਆ। ਹੁਣ ਆਪਾਂ Stop Loss ਨੂੰ ਇੱਥੋਂ ਚੁੱਕ ਕੇ ਇਹਦੇ ਥੱਲੇ ਕਰ ਦਾਂਗੇ, ਇੱਥੇ ਆ ਗਿਆ ਆਪਣਾ Stop Loss. ਹੁਣ ਆਪਣਾ ਹਾਈ ਬਣ ਗਿਆ ਆ। ਹੁਣ ਜਦੋਂ ਦੇਖੋ ਇਹ ਹਾਈ ਬ੍ਰੇਕ ਹੋਊਗਾ ਤੇ ਹਰਾ ਕੈਂਡਲ ਬਣ ਕੇ ਉੱਤੇ ਕਲੋਜ਼ ਕਰੂਗਾ, ਫਿਰ ਆਪਾਂ Stop Loss ਨੂੰ ਅੱਗੇ ਕਰਨਾ ਹੈ। ਹੁਣ ਦੇਖੋ ਇੱਥੇ ਹਰਾ ਕੈਂਡਲ ਬਣਿਆ ਪਰ ਛੋਟਾ ਜਿਹਾ ਬਣਿਆ, ਇੱਥੇ ਲਾਲ ਕੈਂਡਲ ਬਣਿਆ, ਹਾਈ ਬ੍ਰੇਕ ਕੀਤਾ ਪਰ ਨਹੀਂ ਕਰਨਾ ਹਾਲੀ। ਆਪਣੀ ਕੰਡੀਸ਼ਨ ਕੀ ਹੈ ਕਿ ਹਰਾ ਕੈਂਡਲ ਬਣੇ ਤੇ ਇਹ ਹਾਈ ਬ੍ਰੇਕ ਕਰਕੇ ਉੱਤੇ ਕਲੋਜ਼ ਕਰੇ। ਇੱਥੇ ਵੀ ਨਹੀਂ ਹੋਣ ਡਿਆ, ਇੱਥੇ ਜਾ ਕੇ ਹੁੰਦਾ ਹੈ। ਐਸ ਹਰੇ ਕੈਂਡਲ ਨੇ ਪਿਛਲੇ ਹਾਈ ਨੂੰ, ਐਸ ਹਾਈ ਨੂੰ ਬ੍ਰੇਕ ਕੀਤਾ ਤੇ ਉੱਤੇ ਕਲੋਜ਼ ਕੀਤਾ। ਹੁਣ ਆਪਾਂ ਕੀ ਕਰਾਂਗੇ, ਇੱਥੋਂ Stop Loss ਨੂੰ ਚੁੱਕਾਂਗੇ ਤੇ ਸਿੱਧਾ ਇੱਥੇ ਲੈ ਆਵਾਂਗੇ, ਇੱਥੇ ਆ ਗਿਆ Stop Loss ਆਪਣਾ। ਉਸ ਤੋਂ ਬਾਅਦ ਦੇਖੋ ਫੇਰ ਲਾਲ ਕੈਂਡਲ ਬਣਿਆ ਤੇ ਆ ਆਪਣਾ ਹਾਈ ਬਣ ਗਿਆ ਤੇ ਅਗਲੇ ਹਰੇ ਕੈਂਡਲ ਨੇ ਇਸ ਹਾਈ ਨੂੰ ਬ੍ਰੇਕ ਕਰਕੇ ਉੱਤੇ ਕਲੋਜ਼ ਕਰਤਾ ਤੇ Stop Loss ਨੂੰ ਆਪਾਂ ਇੱਥੋਂ ਚੁੱਕ ਕੇ ਇੱਥੇ ਕਰਤਾ, ਇੱਥੇ ਕਰਤਾ Stop Loss ਨੂੰ ਆਪਾਂ। ਤੇ ਇੱਕ ਮਿੰਟ, ਪਿਛਲਾ ਆਪਾਂ ਰਿਮੂਵ ਕਰ ਦਈਏ। ਇੱਥੇ ਆਪਣਾ Stop Loss ਆ ਗਿਆ ਤੇ ਹੁਣ ਦੇਖੋ ਉਸ ਤੋਂ ਬਾਅਦ ਆ ਹਾਈ ਬਣਿਆ ਤੇ ਇਹ ਹਾਈ ਬ੍ਰੇਕ ਨਹੀਂ ਹੋਣ ਡਿਆ, ਤੇ ਫਿਰ ਉਸ ਤੋਂ ਬਾਅਦ ਕੀ ਹੋਇਆ? ਆਪਣਾ Stop Loss ਹਿੱਟ ਹੋ ਗਿਆ ਤੇ Stop Loss ਹਿੱਟ ਹੋਇਆ, ਪਰ ਆਪਣਾ ਪ੍ਰੋਫਿਟ ਇਹਦੇ ਵਿੱਚ ਬੁੱਕ ਹੋਇਆ, ਲਾਸ ਨਹੀਂ ਹੋਇਆ। ਤੇ ਜੇ ਇਸੇ ਤਰ੍ਹਾਂ ਹੋਰ ਉੱਤੇ ਜਾਂਦੀ ਤੇ ਆਪਾਂ ਪ੍ਰੋਫਿਟ ਹੋਰ ਵੱਡਾ ਕਰ ਸਕਦੇ ਸੀ। ਸੋ ਇਹ ਸਿੰਪਲ ਜਿਹਾ ਤਰੀਕਾ Stop Loss ਨੂੰ Trail ਕਰਨ ਦਾ। ਕਾਲ ਵਾਸਤੇ ਵੀ ਇਹੀ ਆ ਤੇ ਪੁੱਟ ਵਾਸਤੇ ਵੀ ਇਹੀ ਆ। ਕਿਉਂ? ਕਿਉਂਕਿ ਦੇਖੋ, ਪ੍ਰੀਮੀਅਮ ਦੇ ਚਾਰਟ ਦੇ ਵਿੱਚ ਹਮੇਸ਼ਾ ਡਬਲਿਊ ਪੈਟਰਨ ਬਣੂਗਾ, ਪ੍ਰੀਮੀਅਮ ਦਾ ਚਾਰਟ ਹਮੇਸ਼ਾ ਉੱਤੇ ਹੀ ਜਾਊਗਾ। ਸੋ ਪ੍ਰੀਮੀਅਮ ਦੇ ਚਾਰਟ ਦੇ ਹਿਸਾਬ ਨਾਲ ਆਪਾਂ Stop Loss ਨੂੰ Trail ਕਰਨਾ ਇਸ ਤਰੀਕੇ ਦੇ ਨਾਲ, ਠੀਕ ਹੈ। ਸੋ ਫਿਰ ਵੀ ਦੇਖੋ, ਜੇ ਕੋਈ ਡਾਊਟ ਰਹਿ ਗਿਆ ਤੁਹਾਡਾ Stop Loss ਟ੍ਰੇਲਿੰਗ ਬਾਰੇ ਤੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਜੋ। ਸੋ ਇਹ ਆਪਣਾ ਸੀ ਇਸ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਸਕਦੇ ਜੋ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।